ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ, ਸ਼ਬਾਜਪੁਰ ਅੱਡਾ ਲੱਗਦਾ ਹੈ। ਸੋ ਕੋਈ ਵੀ ਮੇਰਾ ਫਾਰਮਰ ਭਰਾ ਇੱਧਰ ਕੈਰੋਂ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਹਰੀਕੇ ਪੱਤਣ ਤੋਂ ਪੱਟੀ, ਪੱਟੀ ਕੈਰੋਂ, ਕੈਰੋਂ ਤੋਂ ਸਿੱਧਾ ਸ਼ਬਾਜਪੁਰ, ਕੁਹਾੜਕਾ, ਗੋਪਾਲਾ, ਠੀਕ ਹੈ ਜੀ। ਇੱਧਰ ਥਾਣੀ ਤੁਸੀਂ ਵਿਜ਼ਿਟ ਜਿਹੜੀ ਆ ਪਿੰਡ ਕਮਾਲਪੁਰ ਕਰ ਸਕਦੇ ਜੇ। ਗਲਾਲੀਪੁਰ ਪਿੰਡ ਲਾਗੇ ਆ, ਭਗਵਾਨਪੁਰਾ ਇੱਕ ਪਾਸੇ ਦਰਵਾਂ ਪਿੰਡ, ਵੱਡਾ ਪਿੰਡ ਸਾਰੇ ਭਰਾ ਜਾਣਦੇ ਆ। ਤਕਰੀਬਨ ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 14-15 ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਜਿਹੜੀ ਸੜਕ ਤਰਨਤਾਰਨ ਤੋਂ ਭਿੱਖੀਵਿੰਡ ਦਿਆਲਪੁਰੇ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਇਹ ਪਿੰਡ ਆ ਜਾਂਦਾ। ਆਜ਼ਾਦ ਵੀਰ ਉਹਨਾਂ ਦੇ ਘਰ ਆਏ ਆ ਦੋਸਤੋ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਆਜ਼ਾਦ ਭਰਾ ਦਾ ਜਿਹੜਾ ਬਾਹਰ ਦਾ ਕੰਮ ਬਣ ਗਿਆ ਸੀ, ਉਹ ਤਾਂ ਫੋਰਨ ਦੇ ਵਿੱਚ ਆ ਹੁਣ। ਤੇ ਆਕਾਸ਼ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ ਦੋ ਭਰਾਵਾਂ ਤੋਂ, ਇੱਕ ਜਰਨੈਲ ਸਿੰਘ ਵੀਰ ਨਾਲ ਆ ਤੇ ਨਾਲ ਆਕਾਸ਼ ਆ। ਅੱਜ ਚਾਰ ਜਿਹੜੇ ਦੋਸਤੋ ਤੁਹਾਨੂੰ ਆਪਾਂ ਜਾਨਵਰ ਦਿਖਾਉਣੇ ਆ, ਚਾਰ ਐਨੀਮਲ ਦਿਖਾਉਣੇ ਆ। ਹਰ ਵਾਰ ਦੀ ਤਰ੍ਹਾਂ ਤਕਰੀਬਨ ਤੁਹਾਨੂੰ ਮੱਝਾਂ, ਝੋਟੀਆਂ ਚਾਹੇ ਕੱਟੀਆਂ ਦੀ ਗੱਲ ਕਰ ਲਈਏ ਤੇ ਔਂਸਰਾਂ ਦੇ ਵਿੱਚ ਚਾਹੇ ਗੱਭਣਾਂ ਦੇ ਵਿੱਚ ਇੱਕ ਦੋ ਨਗ ਕਿਤੇ ਨਾ ਕਿਤੇ ਇਹ ਵੀਰ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਇੱਕ ਢਾਲੀ ਤੁਹਾਨੂੰ ਦਿਖਾਵਾਂਗੇ, niliravi ਦੀ ਆ, ਟੇਢੇ ਕੱਟ ਦੇ ਵਿੱਚ ਬਹੁਤ ਪਿਆਰੀ ਕੱਟੀ ਆਈ ਇਹਨਾਂ ਦੇ ਕੋਲ। ਇੱਕ ਇੱਧਰ ਬੂਰੀ ਝੋਟੀ ਦਿਖਾਵਾਂਗੇ, ਵੱਡੀ ਝੋਟੀ ਆ। ਹੀਟ ਵੀਰ ਦੱਸ ਰਿਹਾ ਵੀ ਹੀਟ ਕੱਢੀ ਸੀਗੀ, AI ਇਹਨਾਂ ਨੇ ਕਰਵਾਈ ਹੈ ਜਾਂ ਨਹੀਂ ਕਰਵਾਈ, ਉਹ ਪ੍ਰੋਪਰ ਆਪਾਂ ਇਹਨਾਂ ਤੋਂ ਆਪਾਂ ਡਿਟੇਲ ਲੈ ਲਾਂਗੇ। ਇਹ ਇੱਕ ਅੱਜ ਹੀ ਸੂਈ ਆ ਕਰਮਾਂ ਦੀ, ਠੀਕ ਹੈ ਜੀ। ਇਹ ਵੈੜ ਦਿਖਾ ਦਿਆਂਗੇ, ਸੂਸ ਸੁਭਾਅ ਦੇ ਵਿੱਚ ਆ। ਤੇ ਇੱਕ ਇੱਧਰ ਤੁਹਾਨੂੰ ਵੈੜ ਦਿਖਾ ਦਿਆਂ ਕੋਈ 5 ਦਿਨਾਂ ਦੀ, 8-7 ਦਿਨਾਂ ਦੀ, ਜਿੰਨੇ ਜਿੰਨੇ ਦਿਨਾਂ ਦੇ ਪਸ਼ੂ ਸੂਏ ਆ ਜਾਂ ਜਿੰਨਾ ਦੁੱਧ ਇਹਨਾਂ ਥੱਲੇ ਹਾਜ਼ਰ ਆ, ਪ੍ਰੋਪਰ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਆ। ਤਰੀਕ ਅੱਜ 16 ਅਗਸਤ, ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰੇ?
ਹਾਂ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ?
ਹੋਰ ਜਰਨੈਲ ਭਾ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਕਾਇਮ?
ਕਾਇਮ ਸੇ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਲੈ ਵੀ ਜਰਨੈਲ ਸਿੰਘ, ਅੱਜ ਵੀ ਫਿਰ ਮਾਲ ਉਹ ਲੈ ਆਂਦਾ ਵੀ ਜਿਹੜਾ ਥੱਲਿਓਂ ਲੰਘਣ ਵਾਲਾ ਹੀ ਆ।
ਥੱਲੇ ਨੰਗਾ ਧੜਾ ਧਾੜੀ ਜੀ।
ਹੈ?
ਮਾਲ ਐ ਥੱਲੇ ਨੰਗਾ ਵਾਲਾ ਹੀ ਆ।
ਠੀਕ ਆ, ਵੀ ਤਸੱਲੀਆਂ ਵਾਲਾ ਹੀ ਆ ਕੰਮ ਅੱਜ।
ਹਾਂ, ਤਸੱਲੀਆਂ ਤਸੱਲੀਆਂ ਵਾਲਾ ਜੀ।
ਲਓ ਵੀ ਮਾਲ ਅੱਜ ਵੀ ਤਸੱਲੀਆਂ ਵਾਲਾ, ਕਰ ਕਰਕੇ ਤਸੱਲੀਆਂ ਅੱਜ ਭਰਾ ਸਾਡਾ ਛੋਟਾ ਵੀਰ ਦਿਖਾਊਗਾ ਤੁਹਾਨੂੰ।
ਹਾਂਜੀ। ਹਾਂਜੀ।
ਆਕਾਸ਼, ਜਿਵੇਂ ਆਪਾਂ ਜ਼ਿਕਰ ਕੀਤਾ ਪਿਛਲੀ ਵਾਰ ਵੀ ਆਪਾਂ ਇਹੋ ਜਿਹੇ ਨਮੂਨੇ ਪੇਸ਼ਕਸ਼ ਕੀਤੀ ਸੀ, ਇੱਕ ਨੀਲੀ ਰਾਵੀ ਦੀਆਂ ਝੋਟੀਆਂ ਕੱਟੀਆਂ ਵੇਚੀਆਂ ਸੀ, ਮੈਨੂੰ ਲੱਗਦਾ ਵੀ ਧੜਾ ਧੜ ਬੜੇ ਭੈਣ ਭਰਾਵਾਂ ਦੀ ਡਿਮਾਂਡ ਰਹੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਨਾ ਬੜੇ ਅਜੇ ਤੱਕ ਫੋਨ ਆਈ ਜਾਂਦੇ ਆ ਤੇ ਅਜੇ ਤੱਕ ਮੰਨ ਲਓ ਝੋਟੀਆਂ ਦੇ ਫੋਨ ਆਈ ਜਾਂਦੇ ਆ, ਕੱਟੀਆਂ ਦੇ ਆਈ ਜਾਂਦੇ।
ਹਾਂ ਹਾਂ
ਬਾਕੀ ਤਾਂ ਆਪਾਂ ਹਰੇਕ ਵੀਡੀਓ 'ਚ ਮਾਲ ਪਾਉਂਦੇ ਪਾਉਂਦੇ ਆ, ਪਾਉਂਦੇ ਵੀ ਇਹਦੇ ਪਾਉਂਦੇ ਰਵਾਂਗੇ ਵੀ।
ਹਾਂ, ਰਵਾਂਗੇ ਬਿਲਕੁਲ।
ਹਾਂਜੀ, ਮਾਲ ਤੇ ਹੋਰੀ ਬਾਹਰ ਲੈ ਕੱਲ ਲਈਆਂ ਦੋ ਝੋਟੀਆਂ ਚੰਗੀਆਂ ਸੀ, ਉਹ ਕੱਲ ਹੀ ਦੇ ਘੱਤੀਆਂ ਆ, ਫੇਰ ਰਾਤੀ ਮਾਲ ਆਇਆ ਏ।
ਹਾਂ ਹਾਂ, ਆਹ ਦੇਖੋ ਜੀ, ਹਾਂ ਬਹੁਤ ਸੋਹਣੀ ਜਗ੍ਹਾ।
ਹਾਂਜੀ, ਬਾਕੀ ਆ ਪੂਰੀਆਂ ਪਿੱਠ ਪੂਰੀਆਂ ਪਾਈਆਂ ਝੋਟੀਆਂ ਵਾ ਬਾਕੀ।
ਬੜੀ ਤਸੱਲੀ ਨਾਲ ਦੋਸਤੋ ਤੁਹਾਨੂੰ ਦਿਖਾਵਾਂਗੇ ਚਾਰੇ ਥਣ ਆ। ਕੱਟੀ ਢਾਲੀ ਆ, ਬੜੇ ਸ਼ੌਂਕ ਰੱਖਦੇ ਮੇਰੇ ਭਰਾ, ਜਿਵੇਂ ਇੱਕ ਢਾਲ ਇੱਕ ਬਿਲਕੁਲ ਥੱਲੇ ਨੂੰ ਆਪਾਂ ਗੱਲ ਕਰਦੇ, ਜਿਵੇਂ ਆਕਾਸ਼ ਕਹਿੰਦਾ ਪਿਆ ਜਿਵੇਂ ਕੰਨ ਨੂੰ ਫੋਨ ਹੀ ਲਾ ਲਈਦੇ ਵੀ ਪਹਿਲਾਂ ਐ ਕਰਕੇ ਵੀ ਉਹ ਗੱਲਬਾਤ ਵੀ ਜਿਵੇਂ ਮੀਣੀ ਆ ਹਨਾ, ਵੀ ਪੱਕਾ ਫਿਕਸ ਸਿੰਗ ਨਹੀਂਗਾ, ਜਰਕ ਪੂਰੀ ਆ, ਇਹਨੂੰ ਮੀਣੀ ਮੰਨ ਕੇ ਵੀ ਲੈ ਜਾਓ ਜੇ।
ਹਾਂਜੀ ਹਾਂਜੀ ਹਾਂਜੀ। ਇੱਕ ਫੋਨ ਲਾਇਆ ਕੰਨ ਨੂੰ ਹਿਲਦਾ ਵੀ ਜੇ। ਮੀਣੀ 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 ਫਿਕਸ ਜੀ। ਹਾਂਜੀ ਹਾਂਜੀ ਹਾਂਜੀ।
ਵੈਸੇ ਢਾਲੀ ਆ, ਪਰਲੀ ਗੁਲਾਈ ਦੇ ਵਿੱਚ ਸਿੰਗ, ਢਾਲੀ ਮੀਣੀ ਆ।
ਢਾਲੀ ਮੀਣੀ ਵੀ ਜੇ। ਬਾਕੀ ਇਹ ਕਰਮਾਂ ਵਾਲਾ ਡੰਗਰ ਇਹਦੇ।
ਕਰਮਾਂ ਵਾਲਾ ਡੰਗਰ ਆ, ਨਾਲ ਦੀ ਨਾਲ ਨੀਲੀ ਰਾਵੀ ਦੇ ਫੰਕਸ਼ਨ ਪੂਰੇ ਤੁਸੀਂ ਦੇਖ ਲੈਣੇ ਆ।
ਉਹ ਪੂਰੇ ਪੂਰੇ ਵੇਖੋ।
ਬਾਕੀ ਆਪਾਂ ਨੂੰ ਅੱਜ ਘੱਟ ਬੋਲਣ ਦੀ ਲੋੜ ਪਊਗੀ, ਵੈਸੇ ਹੀ ਆਪਣੇ ਫਾਰਕੂ ਭਰਾਵਾਂ ਨੇ ਤਸੱਲੀ ਕਰ ਹੀ ਲੈਣੀ ਆ।
ਆਪਣੇ ਆਪ ਦੱਸ ਦੇਣਾ ਜੀ ਇਹਦਾ।
ਲੈ ਵੀ ਕਾਸ਼, ਸ਼ੁਰੂਆਤ ਕਰਾਂਗੇ ਜਿਹੜੀਆਂ ਪਹਿਲਾਂ ਦੋ ਵਹਿੜਾਂ ਸੂਈਆਂ ਨੇ ਆਪਣੇ ਕੋਲ, ਇਹਨਾਂ ਤੋਂ ਸ਼ੁਰੂਆਤ ਕਰ ਲਾ ਮੇਰੇ ਵੀਰ।
ਹਾਂਜੀ ਹਾਂਜੀ ਵੀਰ ਜੀ।
ਪਹਿਲੇ ਨੰਬਰ ਤੋਂ ਆਪਾਂ ਇਹਦੀ ਡਿਟੇਲ ਦਈਏ ਵਹਿੜ ਦੀ।
ਇਹ ਵੀਰ ਜੀ ਸੂਈ ਜੇ ਹਫਤੇ ਦੀ।
ਹਫਤੇ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਆ।
ਮੂੰਹੋਂ ਛਿੱਗੀ ਜੇ।
ਹਾਂ, ਲੈ ਪੁੱਤ ਬੜਾ ਲਾਗੇ ਦਿਖਾ ਦੇ। ਮੂੰਹੋਂ ਦੰਦੀ ਛਿੱਗੀ ਆ, ਹਫਤੇ ਦੀ ਸੂਈ ਆ, ਮਗਰ ਵੱਛਾ, ਮਗਰ ਵੱਛਾ।
ਮੂੰਹੋਂ ਦੰਦੀ ਛਿੱਗੀ ਜੇ। ਮਗਰ ਵਛਾ ਜੀ। ਹਾਂਜੀ।
ਕਹਿਣ ਵਾਲੀਆਂ ਗੱਲਾਂ ਨਹੀਂ, ਛਿੱਗੀ ਆ।
ਹਾਂ,
ਆਪਾਂ ਵੀਰ ਕੋਈ ਫਰਮ ਦੱਸਾਂਗੇ,
ਆਹ ਵੇਖੋ ਕੰਨੀਆਂ ਵਾਲੀ।
ਲੈ ਵੀ
ਪਕਰਾਓ ਥੱਲੀਆਂ ਇਕਰਾਂ
ਕਰੋ ਤਸੱਲੀ।
ਵੇਖ ਲਈ ਕਰਾ ਆ ਦੇਖੋ, ਉਹਨੇ ਮਾੜਾ ਜਿਹਾ ਆਪਣਾ ਜਰਨੈਲ ਬਾਹਰ ਕੱਢ ਕੇ ਦਿਖਾ ਦਿੰਦੇ ਆ।
ਮਾੜਾ ਜਿਹਾ ਡੰਗਰ ਕਰਦੇ ਆ, ਨਵੇਂ ਥਾਂ ਹੀ ਆ। ਚਲੋ ਕਹਿੰਦੇ ਬਾਹਰ ਖਾਣਾ। ਬਾਕੀ ਵੇਖੋ ਮੂੰਹੋਂ ਛਿੱਗੀ ਜੇ।
ਹਾਂ, ਬਾਹਰ ਕੱਢ ਕੇ ਦਿਖਾ ਦਿੰਦੇ ਆ। ਮੂੰਹੋਂ ਦੰਦੀ ਛਿੱਗੀ ਏ, ਉਹ ਕਨਫਰਮ ਕਰਾਵਾਂਗੇ ਆਪਾਂ ਨਾ ਭਰਾਵਾਂ ਨੂੰ, ਠੀਕ ਆ ਜੀ, ਕਿਉਂਕਿ ਹਰੇਕ ਨੂੰ
ਤੇ ਬਰਮਾ ਲੀਟਰ ਵਾਲਾ ਮਿਨੀਮਮ ਦੁੱਧ ਵੀ ਜੀ ਆਪਣੇ ਘਰ 18 ਲੀਟਰ ਭਾਵੇਂ ਧਾਰਨਾ ਮਾਰੇ ਇਸ ਵਕਤ।
ਇਸ ਵਕਤ 18 ਲੀਟਰ।
ਤੇ ਜੇ ਮੰਨ ਲਓ ਉਦਾਂ ਭਾਵੇਂ ਬਣਾਉਣ ਨੂੰ ਭਾਵੇਂ 20 ਬਣਾ ਦਈਏ, 18 ਕਿਲੋ ਐ ਠੰਡਾ ਦੁੱਧ ਹੈਗਾ ਜੀ।
ਠੀਕ ਆ। ਤੇ ਜਿਹੜਾ ਆਪਾਂ ਚਵਾਏ ਦੇਣਾ, ਮਤਲਬ ਜਿਹੜਾ ਫਿਕਸ ਲੇਵਾ ਇੱਕ ਕੰਪੈਕਟ ਅੱਡਰ ਦੇ ਵਿੱਚ ਆ, ਮੁੱਠੀ ਮੁੱਠੀ ਦਾ ਥਣ ਲੱਗਾ ਮੇਰੇ ਭਰਾਵੋ।
ਜਿਹੜਾ ਚਵਾ ਹੀ ਦੇਣਾ ਆਪਾਂ ਫਿਕਸਰ ਦੇ ਵੇਖੋ ਮੈਨੇਜਰ ਟਾਇਰ ਵਾ। ਹਾਂਜੀ, ਨਾ ਮਤ ਮੈਂ ਪੂਰਾ ਹੀ ਵੇਖੋ।
ਆ ਦੇਖੋ, ਟਾਈਮ ਇੱਕ ਨੋਟ ਕਰ ਲਓ, 1:30 ਵਜੇ ਦਾ ਟਾਈਮ ਆ।
ਹਾਂਜੀ
ਵੈਸੇ ਮਾਰਨਿੰਗ ਦੋਸਤੋ ਵੀਡੀਓ ਬਣਾਉਣੀ ਸੀਗੀ 8, 8:30 ਵਜੇ, ਉਹ ਥੋੜਾ ਜਿਹਾ ਲੇਟ ਹੋਣ ਕਰਕੇ ਮੈਂ ਵੀਰ ਆਕਾਸ਼ ਨੂੰ ਕਹਿਤਾ ਸੀ ਵੀ ਵੈੜਾਂ ਹੌਲੀਆਂ ਕਰਦੇ ਆ ਜੇ, ਵੀ ਚਵਾਈ ਕਰਦੇ ਆ ਜੀ।
ਹਾਂਜੀ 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 ਹਾਂਜੀ
ਇੱਕ ਮਾਲ ਉਹ ਵੈੜ ਤਾਂ ਆਪਣੇ ਕੋਲ 10 11 ਵਜੇ ਆਈ ਆ, ਵੀ ਲੇਟ ਹੀ ਆਈ ਅੱਜ।
ਹਾਂਜੀ। ਉਹ ਜੀ 10 11 ਵਜੇ ਆਈ, ਉਹ ਲੇਟ ਹੀ ਆਈ ਹੈ ਜੀ।
ਬਾਕੀ ਇਹਦੀ ਚਵਾਈ ਇਹਨਾਂ ਨੇ ਅੱਧੀ ਕਰ ਦਿੱਤੀ ਸੀਗੀ, ਕਾਫੀ ਇਹਨਾਂ ਨੇ ਹੌਲੀ ਕਰਤੀ ਸੀਗੀ।
ਹਾਂਜੀ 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 ਹਾਂਜੀ।
ਬਾਕੀ ਬਣੀ ਥਣੀ ਤੁਸੀਂ ਦੋ ਟਾਈਮ ਚੋ ਕੇ ਖੜਨੀ ਆ।
ਮੈਂ ਨਾ ਦੋ ਦੀ ਤਿੰਨ ਟਾਈਮ ਤਸੱਲੀ ਕਰੋ ਆਦੀ, ਐ ਤਸੱਲੀ ਕਰਾ ਕੇ ਵੀਡੀਓ ਕਾਲ ਤੇ ਆਪਣਾ ਚੋਕੇ ਬੇਸ਼ੱਕ ਇੱਥੇ ਜਾਵੇ, ਸਭ ਤੋਂ ਵਧੀਆ ਆਪਾਂ ਕਿਲੋ ਝੂਠ ਦਾ ਦੁੱਧ ਮਾਰਾਂਗੇ।
ਆਹ ਠੀਕ ਆ।
ਤਸੱਲੀਆਂ ਕਰੋ ਆਦੀਆਂ, ਬਣਾਉਣ ਨੂੰ ਭਾਵੇਂ 20 ਕਿਲੋ ਬਣਾ ਦਈਏ।
ਲੈ ਵੀ ਜਰਨੈਲ ਸਿੰਘ ਖੋਲ ਇਹਨੂੰ ਬਾਹਰ ਤੋੜ ਕੇ ਦਿਖਾ ਦਈਏ। ਲਓ ਵੀ 18 ਲੀਟਰ ਮੇਰੇ ਭਰਾਵੋ ਇਹਦੇ ਥੱਲੇ ਦੁੱਧ ਆ। ਆਰਡਰ ਕੰਪੈਕਟ ਫਿਕਸ ਲੇਵਾ, ਨਿੱਗਰ ਚੱਡਾ ਜਿਹਨੂੰ ਕਹਿ ਦਿੰਦੇ ਆ। ਮਗਰ ਬੱਚਾ, ਦੂਜਾ ਸੂਆ ਇਹ ਵੈੜ, ਮੂੰਹੋਂ ਦੰਦੀ ਛਿੱਗੀ ਕਨਫਰਮ ਆ।
ਮਗਰ ਵਛਾ ਜੀ, ਮੂੰਹ ਦੇ ਛਿੱਗੀ ਜੀ।
ਕੰਨੀਆਂ ਖੜੀਆਂ ਹੋਣਗੀਆਂ, ਕੋਈ ਵੀ ਇੱਥੇ ਆਣ ਕੇ ਚੈੱਕ ਕਰੂਗਾ, ਇਹ ਨਹੀਂ ਹੋਊਗਾ ਵੀ ਕੰਨੀਆਂ ਦੁੱਧ ਦੰਦੀਆਂ ਪੱਟੀਆਂ ਹੋਣ ਜਾਂ ਸੱਟੇ ਹੋਣ ਦੰਦ, ਠੀਕ ਆ ਜੀ।
ਹਾਂਜੀ ਹਾਂਜੀ। ਚੈੱਕ ਕਰੋ ਚੈੱਕ। ਹਾਂਜੀ ਹਾਂਜੀ।
ਬਾਕੀ ਆਰਡਰ ਲੇਵੇ ਦੀ ਤੁਸੀਂ ਵੇਖੋ, ਕੱਦ ਹਾਈਟ ਵੱਡੀ ਆ ਵੈੜ ਦੀ।
ਮੈਂ ਕੱਦ ਕੁੱਦ ਬੇਲ ਬੂਲ ਸਾਰੇ ਬੰਨੇ ਪੂਰੇ, ਕਿਸੇ ਗੱਲੋਂ ਘੁੱਸੀ ਨਹੀਂ ਆ।
ਆਹ ਦੇਖੋ, ਕਰੋ ਚੈੱਕ ਮੇਰਾ ਭਰਾ, ਵੱਛੀ ਵੱਛੀ ਆ। ਬਾਕੀ ਥਣ ਬੜਾ ਸਵਾਦੀ ਆ।
ਬਾਕੀ ਫੇਸ ਕੁਆਲਿਟੀ ਵੇਖੋ ਇੱਕ ਤਰ੍ਹਾਂ, ਫੇਸ ਕੁਆਲਿਟੀ ਦਿਖਾਈ।
ਆਹ ਵਿਖਾਇਓ ਬੜਾ ਜਰਨੈਲ, ਇੱਥੇ ਰੋਕਿਆ ਜੀ। ਬੂਥੀ ਬਾਥੀ ਬਹੁਤ ਸੋਹਣੀ ਲੱਗੀ ਆ, ਛੋਟੀ ਜੀ ਫੇਸ ਕੁਆਲਿਟੀ ਆ।
ਬੂਥੀ ਵੇਖੋ ਕਿੱਡੀ ਨਿੱਕੀ ਲੱਗੀ ਆ।
ਆ ਲੈ ਜੀ, ਆ ਦੇ,
ਕਰੋ
ਔਰ ਵੇਖੋ ਕੰਨੀਆਂ ਵਾਲੇ ਖਲੋਤੇ
ਆ ਲੈ,
ਇਹ ਨਾਲੇ ਦੰਦ ਅੱਧਾ ਖਲੋਤੀ, ਕਹਿਣ ਵਾਲੀਆਂ ਗੱਲਾਂ ਨਹੀਂ ਸ਼ਾਹ ਜੀ।
ਜੇ।
ਆਹ ਹਾ ਹਾ, ਲਓ ਜੀ,
ਸ਼ਾਹੀ ਜ਼ਿਆਦਾ ਨਹੀਂ ਵਛੀ ਕਿ ਚੰਗੇ ਸਾਂਭੀ ਜਾਵੇ ਨਾ,
ਚੰਗੇ ਬਰੀਡ ਮੱਛੀ
ਹਾਂ
22-23 ਕਿਲੋ ਸ਼ਾਹ ਵੈੜ ਹੱਸ ਕੇ ਦੁੱਧ ਕੱਢੂਗੀ।
ਫਾਰਮ ਤੇ ਚੜ ਗਈ।
ਨਿਚੋ ਆ ਜਾਊਗੀ। ਬਾਕੀ ਥਣ ਗੋਲ ਬੜਾ।
ਚਵਾਜੂਗੀ ਮੈਂ ਨਾ ਥਣ ਗੁੱਲ ਵਗਾ ਥਣਾ ਦਾ ਡੰਗਰ ਹੁੰਦਾ।
ਹਾਂ ਲਓ ਵੀ, ਬਾਕੀ ਵਹਿੜਾ ਦੋਸਤੋ ਥਣਾਂ ਦੇ ਨਾਲ ਹੀ ਆ।
ਬਾਕੀ ਵੇਲੋ ਹਫਤੇ ਸੂਈ ਤੇ ਮੰਨ ਲਓ 18-19 ਕਿਲੋ ਕੱਢੀ ਜਾਂਦੀ, ਤੇ ਜੇ ਮੰਨ ਲਓ ਇਹਨੇ ਜਾਏ ਡੰਗਰ 20 ਦਿਨ ਜਾ ਦੁੱਧ ਚੜਦਾ, ਐ ਤੇ ਦੁੱਧ ਤੇ ਆਉਣਾ ਇਹਨੇ।
ਲਓ ਵੀ ਠੀਕ ਹੈ ਜੀ। ਚਲੋ ਜੀ, ਬੱਚੀ ਚੰਗੀ ਹੈ ਦੋਸਤੋ, ਅੱਜ 18 ਲੀਟਰ ਬਣਾ ਦਿੱਤਾ ਜਾਊਗਾ।
ਬਾਈ ਗੱਡੀ ਪਾਇਆ ਬਾਈ,
ਕੱਲ ਨੂੰ ਮੇਰਾ ਵੀਰ 22 ਚੋਲੇ, 24 ਚੋਲੇ, 20 ਚੋਲੇ, ਅੱਗੇ
ਉਹ ਹੀ ਆ ਸਿਰਦਰਦੀ
ਕੋਈ
ਚਲੋ ਰੋਟੀ ਚੰਗੀ ਆ।
ਸੇਵਾ ਦੀ। ਬਾਕੀ ਕੋਈ ਲਿੱਸੀ ਫਿੱਕੀ ਨਹੀਂ ਰੱਖਦੇ, ਫੁਲਕਾਰੀ ਪਾਈ ਤੇ ਫਿੱਕੀ ਹੋਊਗੀ
ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ।
ਕਰੋ ਚੈੱਕ।
ਲੰਬਾਈ ਲੰਬੂਈ ਬੈਠ ਦੀ ਚੰਗੀ ਆ, ਉੱਤੋਂ ਚਮਕ ਦਮਕ ਪੂਰੀ ਆ, ਠੀਕ ਆ।
ਪੂਰੀ ਜੀ ਪੂਰੀ ਪੂਰੀ।
ਤੇ ਲੈ ਵੀ ਆਕਾਸ਼ ਦਾ ਮੁੱਲ ਦੱਸ ਉਹੀ ਜਿਹੜਾ ਆਪਾਂ ਲੈਣਾ ਹੁਣ।
63,000 ਦੀ ਵੱਛੀ ਦੇਣੀ ਜੇ।
ਮੁੰਡਾ ਛਾਲਾਂ ਤੇ ਛਾਲਾਂ ਮਾਰੀ ਜਾਂਦਾ ਜੀ।
ਹੁਣ ਬਸ ਹੁਣ।
ਕੱਢ ਕੇ
ਹੁਣ ਵੇਖ ਲਾ ਹੁਣ
ਨਹੀਂ ਨਹੀਂ, ਹੁਣ ਬਸ ਜੀ,
ਇੰਨੇ ਦੀ ਨਹੀਂ ਕਿਸੇ ਨੇ ਵੀ ਦੇਣੀ।
ਜਾ, ਠੀਕ ਆ।
ਹੁਣ ਨਹੀਂ।
ਹਾਂ,
ਬਾਕੀ ਕੋਈ ਨਹੀਂ ਕਰਾਂ ਮਾਨਤਾ ਨਾ।
ਮਨ ਰਾਜੀ ਕਰੂਗਾ ਤੁਹਾਡਾ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਨਹੀਂ ਚੱਕਰ ਜੀ ਆਪਣਾ, ਮੈਂ ਨਾ 500 ਰੁਪਇਆ ਕਰ ਦਾਂਗੇ ਇਹਦੇ।
ਖੁਸ਼ ਮਨ ਕਰਨਗੇ ਵੀਰ ਵੀ ਇਹ ਨਹੀਂ ਹੋਊਗਾ ਵੀ 200 ਰੁਪਈਆ ਮਾਨਤਾਨ, 400 ਰੁਪਈਆ ਮਾਨਤਾਨ, ਮਾਨਤਾਨ ਵਾਲੇ ਪਾਸੇ ਖੋਲਾ ਡੁੱਲਾ ਹੀ ਆ, ਠੀਕ ਆ।
ਹਾਂਜੀ ਹਾਂਜੀ,
ਲੈਣੀ ਕੀ। ਤੇ ਇੱਧਰ ਆਕਾਸ਼ ਆ ਵੈੜ ਆਪਣੇ ਕੋਲੋਂ ਜਿਹੜੀ ਕ੍ਰਾਸ ਆ।
ਆ ਗਈ ਜੇ ਗਰਲੈਂਡੋ।
ਇਹ ਵੀਰ ਜੀ ਗਰਲੈਂਡੋ ਆ ਗਈ ਜੀ।
ਲਓ ਵੀ ਮੁੰਡੇ ਗਰਲੈਂਡੋ ਦੱਸ ਰਹੇ ਆ ਵੀ
ਗਰਲੈਂਡੋ ਆ।
ਹਾਂਜੀ, ਇਹ
ਗਰਲੈਂਡੋ ਆਂਦੇ ਆ ਗਈ ਸਾਡੇ ਕੋਲ।
ਇਹ ਜੀ ਵੇਖੋ,
ਵੀਰ ਜੀ ਤੜਕੇ ਸੂਈ ਜੇ ਵੀ, ਮੈਂ ਨਾ ਵੀਰ ਜੀ ਤੜਕੇ ਸੂਈ 5:30 6
ਇਹ ਅੱਜ ਹੀ ਮਾਰਨਿੰਗ।
ਵੱਛੀ ਵੇਖੋ ਸ਼ਾਹ ਜੀ ਮਗਰ
ਵਜੇ,
ਹਾਂ,
ਕਿੰਨੀ
ਮਗਰ ਵੱਛੀ ਜੇ, ਤੜਕੇ ਸੂਈ ਜੇ ਤੇ ਮਗਰ ਵੱਛੀ।
ਮਗਰ ਵੱਛੀ ਆ ਗਈ ਆ।
ਮੰਨ ਲਓ ਜੇਰ ਜੂਰ ਦੀ ਸਾਰੀ ਆਪਣੀ
ਵੱਛੀ ਵੇਖੋ ਕਿੰਨੀ ਨੰਬਰ ਦੀ ਰਹੀ।
ਲਓ ਵੀ, ਲਓ ਜੀ,
ਪ੍ਰੋਪਰ ਵੀਡੀਓ ਆਪਣੇ ਕੋਲ ਹੈਗੀ ਜੀ। ਬਾਕੀ ਵੱਛੀ ਵੇਖੋ ਚੰਗੀ ਸੋਹਣੀ, ਹੱਡਾ ਪੈਰਾਂ ਖੁੱਲੀ ਜੇ,
ਜੇ ਜੂਰ ਦੀ ਓਕੇ, ਉਹ ਆਪਣੇ ਕੋਲ ਵੀਡੀਓ ਪਈ।
ਬਿਲਕੁਲ ਨਾੜੂਆ ਨਾਲ ਆ ਬੱਚੇ ਦੇ,
ਹਾਂਜੀ, ਕਿੰਨਾ
ਨਾੜੂ ਨਾਲ ਹੀ ਗਿੱਲਾ ਨਾੜੂ ਜੀ।
ਬੱਚੀ ਮਗਰ ਆ, ਠੀਕ ਆ ਜੀ।
ਨਾੜੂ ਆ ਜੀ ਇੱਧਰ ਚੈੱਕ।
ਗਿੱਲਾ ਨਾੜੂ ਆ, ਵੱਛੀ ਮਗਰ ਆ, ਬਿਲਕੁਲ ਬਾਜ ਦਾ ਬੱਚਾ ਹੀ ਆ, ਠੀਕ ਆ ਜੀ।
ਹਾਂਜੀ, ਤੇ ਤੜਕੇ ਮੰਨ ਲਓ ਚੋਈ ਆ 2.5-3 ਕਿਲੋ।
ਤੇ ਕਿੰਨੇ ਕੁ ਵਜੇ ਚਵਾਈ? 2:30 3 ਵਜੇ, 5 ਵਜੇ ਮਾਰਨਿੰਗ।
ਸਵੇਰੇ ਜੀ 5 ਵਜੇ ਸੂਈ ਆ ਤੇ 6:30 7 ਵਜੇ ਨੇ ਜੇਰ ਪਾਤੇ ਸੀ, ਉਦੋਂ ਮੁੜ ਕੇ ਚੋ ਕੇ 2-2.5 ਕਿਲੋ ਨਾਲ ਬੱਚੇ ਨੂੰ ਪਿਆ ਜੀ ਤੇ 2.5 ਕਿਲੋ ਚੋਇਆ ਜੀ।
ਹਾਂ ਹਾਂ ਹਾਂ, ਲਓ ਵੀ 2.5 ਕਿਲੋ ਜਿਹੜਾ ਦੋਸਤੋ ਚੋਇਆ ਹੈ।
ਭਲਾ ਭਲਾ ਪਤਾ
ਬਾਕੀ ਮੇਰਾ ਭਰਾ ਮਾਰੋ ਝਾਤ, ਠੀਕ ਹੈ ਜੀ, ਬਹੁਤ ਵਧੀਆ। ਆਹ ਦੇਖੋ, ਲਓ ਵੀ ਅੱਜ ਦੋਸਤੋ 2.5 ਕਿਲੋ ਜਿਹੜਾ ਮਾਰਨਿੰਗ ਚਵਾਈ ਕੀਤੀ, 5 ਵਜੇ ਸੂਈ ਆ, ਜੇਰ ਜੂਰ ਪਾਤੀ ਸੀ।
ਬਹੁਤ ਵਧੀਆ। ਹਾਂ, ਉਹ ਓਕੇ, ਆਪਣੇ ਕੋਲ ਵੀਡੀਓ
ਮੈਂ ਨਾ ਜੇਰ ਵੀ ਜੀ ਪ੍ਰੋਪਰ ਆਪਣੇ ਵੀਡੀਓ ਹੈਗੀ ਆ ਤੇ ਆਪਣੇ ਘਰੇ ਸੂਈ ਆ, ਆਪਣੇ ਘਰੇ ਸੂਈ ਵੀਰ।
ਲਓ ਵੀ ਵੀਡੀਓ ਬਣੀ ਪਈ ਮੁੰਡਿਆਂ ਦੇ ਕੋਲ, ਇਸੇ ਤਰ੍ਹਾਂ ਬੈਠ ਕੇ ਤੁਸੀਂ ਚੋ ਲੈਣੀ ਹੈ, ਠੀਕ ਹੈ ਜੀ। ਆਹ ਵੇਖੋ,
ਲੇਵਾ ਥੱਲੇ ਪੂਰਾ ਕਰਮ
ਹਾਂ,
ਆਹ ਲੇਵਾ ਪੂਰਾ
ਵਾਲੀ ਦਾ ਲੱਗਾ
ਜਿਹੜਾ ਪੂਰਾ ਅਜੇ ਸ਼ਾਹੀ ਬਾਨੀ ਵਸੀ ਆਏ ਨਾ, ਥੋੜੀ ਉਧਰ ਕੇ ਆ ਕੇ ਸੂਪੀ ਆ।
ਬਲੈਡਰ ਬਣੀ ਫਿਰਦੀ ਆ। ਚਲੋ ਥੋੜੀ ਬਹੁਤੀ ਚਵਾਈ ਕਰ ਦਿੱਤੀ ਆ, ਕਰਨੀ ਚਾਹੀਦੀ ਬੋਲ ਦੇ ਵਿੱਚ, ਇੱਕ ਤਾਂ ਗਰਮੀ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀਆਂ ਥੋੜੀ ਆ ਕੇ ਉਧਰ ਸੂਪੀ ਆ। ਸ਼ਾਹ ਪਹਿਲੇ ਸੂਏ ਆਪਣੇ ਘਰੋਂ ਵੱਛੀ ਗਈ 15-16 ਕਿਲੋ ਬੈਠ ਸੌ ਦੁੱਧ ਚਵਾ ਕੇ ਆਪਾਂ।
ਆ ਲਓ ਵੀ ਮੇਰੇ ਭਰਾਵੋ, ਇੱਕ ਥਣ ਜਿਹੜਾ ਮੇਨ ਤੁਸੀਂ ਵੇਖੋ, ਥਣ ਬਹੁਤ ਵਧੀਆ, ਨਾਰਮਲ ਦਰਮਿਆਨੀ ਭਲੂਣ ਦੇ ਵਿੱਚ ਤਾਂ ਤੁਹਾਨੂੰ ਨਜ਼ਰ ਆਊ।
ਹਾਂਜੀ ਹਾਂਜੀ, ਭਲੂਣ ਹੈਗੀ ਜੀ, ਹੈਗੀ ਉਹ ਹੈਗੀ ਥੋੜੀ ਬਹੁਤੀ ਹੈਗੀ ਆ।
ਤੇ ਮਗਰ ਵੱਛੀ ਤੁਹਾਨੂੰ ਦਿਖਾਤੀ ਆ, ਵੱਛੀ ਵੀ ਬਹੁਤ ਖੂਬਸੂਰਤ ਆ।
ਮਗਰ ਵੱਛੀ।
ਵੈੜ ਆਪ ਚੰਗੀ ਆ, ਮਗਰ ਵੱਛੀ ਆ, ਪਲੱਸ ਪੁਆਇੰਟ ਹੋ ਜਾਂਦਾ ਜਦੋਂ ਕੋਈ ਬੱਚਾ ਮਗਰ ਚਲੋ ਫੀਮੇਲ ਆ ਜਾਵੇ।
ਹਾਂਜੀ ਹਾਂਜੀ,
ਖਰੀਦਣਾ ਤਾਂ ਜਾਨਵਰ ਹੁੰਦਾ ਹੀ ਹੈ ਹਰੇਕ ਭਰਾ ਨੇ ਜਿਹਨੂੰ ਲੋੜ ਆ, ਤੇ ਮਗਰ ਵੱਛੀ ਆ ਜੇ ਸੋਨੇ ਤੇ ਸੁਹਾਗੇ ਦੀ ਗੱਲ ਆ।
ਬਾਕੀ
ਕ੍ਰਾਸ ਬਰੀਡ ਦੇ ਵਿੱਚ ਗਰਲੈਂਡੋ ਦੇ ਵਿੱਚ ਇਹ ਵੈੜ ਇਹਨਾਂ ਦੇ ਕੋਲ ਹਾਜ਼ਰ ਆ, ਠੀਕ ਆ ਜੀ। ਲੇਵੇ ਹਵਾਨੇ ਦੀ ਤੁਸੀਂ ਦੇਖ ਲਈ ਆ, ਥਣ ਬਹੁਤ ਵਧੀਆ, ਮੁੱਠੀ ਵਾਲਾ ਥਣ ਲੱਗਾ। ਤੇ ਹਜੇ ਮਾਰਨਿੰਗ ਹਜੇ ਪਹਿਲੀ ਚਵਾਈ ਹੋਈ ਆ, ਅੱਜ ਸ਼ਾਮ ਨੂੰ ਦੂਜੀ ਚਵਾਈ ਹੋਊਗੀ।
ਪਹਿਲੀ ਚਵਾਈ ਹੋਈ ਜੀ, ਹੁਣ ਸ਼ਾਮ ਨੂੰ ਦੂਜੀ ਚਵਾਈ ਹੋਣੀ ਆ ਜੀ, ਤੜਕੇ ਸੂਈ ਆ।
ਹਾਂ
ਬਾਕੀ ਠੰਡੀ ਧੀਰੀ ਆ, ਰੰਗੇ ਤੋਂ ਬਿਨਾਂ ਹੀ ਆ।
ਠੀਕ ਆ,
ਹਾਂਜੀ, ਬਾਕੀ ਆਪਣੇ ਤੋਂ ਪਹਿਲੇ ਸੂਏ ਗਈ 14-15 ਕਿਲੋ ਦੁੱਧ ਚੋ ਦਿੱਤਾ ਨੇ।
ਠੀਕ ਆ ਬਈ, ਹਾਂ ਠੀਕ ਆ।
ਹੁਣ ਥੋੜੀ ਜਿਹੀ ਮੰਨ ਲਓ ਉਧਰ ਕੇ ਸੂਪੀ ਆ ਤੇ ਦਿਨ 2-4 ਕੱਢਦੇ ਸੀ। ਹਾਂਜੀ
ਲੈ ਵੀ ਆਕਾਸ਼ ਮੁੱਲ ਦਾ 10 ਵੀਰੇ ਦੇਣੀ ਕਿੰਨੇ ਦੀ ਆ?
48,000 ਦੀ ਵੱਛੀ ਦੇ ਦਾ।
48,000 ਦੀ। ਲਓ ਵੀ ਕਰੋ ਚੈੱਕ, 48,000 ਦੀ ਮੁੰਡਿਆਂ ਦੇ ਵੀ ਦੇਣੀ ਅਸੀਂ ਵੈੜ।
ਬਾਕੀ ਹਾਂਜੀ
ਇੱਧਰ ਇੱਕ ਤੁਹਾਨੂੰ ਝੋਟੀ ਵਿਖਾਉਣੇ ਆ, ਕੱਟੀ ਵਿਖਾਉਣੇ ਆ, ਬਹੁਤ ਖੂਬਸੂਰਤ ਆ, ਢਾਲੀ ਮੀਣੀ ਕਹਿ ਲਓ, niliravi ਆ। ਨਾਲ ਦੀ ਨਾਲ ਫੰਕਸ਼ਨ ਵੀ ਤੁਹਾਨੂੰ ਪੂਰੇ ਫੰਕਸ਼ਨ ਵਿਖਾ ਦਿੰਦੇ ਆ। ਸਟੇਟ ਪਟਾ, ਬਿੱਲੀ ਮਣਕੀ ਅੱਖ। ਆਹ ਵੇਖੋ ਮੇਰਾ ਭਰਾ, ਇੱਕ ਪਾਸੇ ਕੱਟ ਟੇਢਾ ਹੋ ਜਾਂਦਾ ਖੱਬੇ ਪਾਸੇ ਨੂੰ, ਸਟੇਟ ਆਉਂਦਾ ਹੁੰਦਾ ਪਰਲੇ ਪਾਸੇ ਕੱਟ ਟੇਢਾ ਹੋ ਜਾਂਦਾ।
ਹਾਂਜੀ ਹਾਂਜੀ, ਪਰਲੇ ਪਾਸੇ ਉੱਥੇ ਜੇ ਗੱਡੀ ਨਹੀਂ ਲਾਈ ਪਰਲੇ ਪਾਸੇ
ਬੂਥੀ ਬਾਥੀ ਬਹੁਤ ਸੋਹਣੀ ਹੈ। ਹਾਂ, ਤੇ ਇੱਧਰ ਜਿਹੜਾ ਸਿੰਗ ਤੁਸੀਂ ਵੇਖੋਗੇ ਜਿਵੇਂ ਢਾਲੀਆਂ ਆਪਾਂ
ਮੈਂ ਨਹੀਂ ਢਾਲੀ
ਮੀਂਹ ਢਾਲੀ ਆ, ਹਿਲਦਾ ਵੀ
ਅਕਸਰ ਦੇਖਦੇ ਹਾਂ, ਮੀਣੀ ਢਾਲੀ ਆ,
ਹਿਲਦਾ ਵੀ ਹੈ
ਝੋਲੀ ਦੇ।
ਤੇ ਇਹ ਹੀਟ ਹੂਟ ਤੇ ਨਹੀਂ ਕੱਢੀ ਜਾਂਦੇ।
ਨਹੀਂ ਨਹੀਂ ਸ਼ਾਹ, ਇਹ ਨਹੀਂ ਹੀਟ ਕੱਢੀ, ਕੱਢ ਜਾਊਗੀ ਉਦਾਂ।
ਹਾਂ ਮੇਰੇ ਭਰਾਵੋ, ਆਹ ਵੇਖੋ, ਆਹ ਥੱਲਿਓਂ ਵੇਖੋ ਮੇਰਾ ਭਰਾ, ਠੀਕ ਆ ਜੀ।
ਬਾਕੀ ਵੇਖੋ ਰੁੱਤ ਠੰਡੀ ਆਉਂਦੀ ਆ।
ਵੇਖੋ, ਠੰਡੀ ਧੀਰੀ ਵੇਖੋ, ਕੋਈ ਵੇਖੋ।
ਆਹ ਵੇਖੋ ਜੀ, ਆਹ ਵੇਖੋ।
ਕੋਟ ਸ਼ਾਨ ਕੋਈ ਨਹੀਂ ਹੈਗੀ ਝੋਟੀ।
ਹਾਂ,
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣਾ ਥਣ ਥੁਣ ਕੱਢੂ ਕਰਮ ਵਾਲੀ ਕਿਸੇ ਦਿਨ ਨੂੰ, ਚੰਗੀ ਝੋਲੀ ਆ,
ਏਦਾਂ ਚਾਹ ਹੱਥ ਲਾਉਣ ਨਹੀਂ ਝੋਟੀ ਅੱਜ ਕੱਲ ਤੇ,
ਇਹ ਤੇ ਐਚ
ਕੱਟੀ ਬਹੁਤ ਪਿਆਰੀ।
ਜਿੱਦਾਂ ਆਪਾਂ ਕਿਤੇ ਆਪਾਂ ਸਾਰਾ ਹਾਂ ਟੱਬਰ ਖੋਈ ਜਾਂਦੇ ਇਹਨੂੰ।
ਗਾਂ ਹੀ ਆ ਜੀ।
ਹਾਂ, ਲਓ ਵੀ ਕਰੋ ਚੈੱਕ। ਨਹੀਂ, ਬਹੁਤ ਪਿਆਰੀ ਕੱਟੀ ਆ, ਲਾਜਵਾਬ।
ਬਾਕੀ ਤੁਹਾਨੂੰ ਪਤਾ ਇਹ ਨਗੀਨੇ ਨਹੀਂ ਲੱਭਦੇ, ਬਹੁਤ ਘੱਟ ਲੱਭਦੇ ਆ ਇਹ ਕਰਮਾਂ ਨਾਲ ਕਿਤੇ
ਹਾਂ, ਵੀ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੈ ਹੁਸਨ ਜਵਾਨੀ ਤੇ ਆ ਗੱਲ ਤੇ ਉਹ ਆ।
ਹੁਸਨ ਜਵਾਨੀ ਦੇ ਮੈਂ। ਹਾਂਜੀ, ਗੱਲ ਤੇ ਉਹੀ ਬਸ,
ਬਾਕੀ ਇਹ ਵਾਕਿਆ ਦੋਸਤੋ ਕੁਆਲਟੀਆਂ ਵੈਰਾਈਟੀਆਂ ਘੱਟ ਲੱਭਦੀਆਂ ਨੇ, ਜਿੱਥੋਂ ਵੀ ਲੱਭਦੀਆਂ ਨੇ ਮੇਰਾ ਭਰਾ ਚਲੋ ਸਾਂਭ ਲਿਆ ਕਰੋ, ਕਈ ਭਰਾ ਸਾਂਭ ਕੇ ਰੱਖਦੇ ਆ।
ਇਹ ਚੀਜ਼ਾਂ ਸਾਂਭਣ ਵਾਲੀਆਂ ਹੁੰਦੀਆਂ ਮੈਂ
ਚਲੋ ਅਗਲੇ ਨੇ ਸੇਲ ਕਰ ਦਿੱਤੀ ਆ, ਆਕਾਸ਼ ਹੋਰਾਂ ਦਾ ਕੰਮ ਆ ਵੀ ਇੱਥੋਂ ਆਪਦਾ ਮੁਨਾਫਾ ਲਿਆ ਤੇ ਸੇਲ ਕਰਤੀ, ਕਿਉਂਕਿ ਇੰਨਾ ਪਸ਼ੂ ਇੰਨਾ ਐਨੀਮਲ ਜਿਹੜਾ ਇਹਨਾਂ ਦੇ ਕੋਲ ਆਉਣਾ ਘਰੇ ਨਹੀਂ ਟਿਕਾਇਆ ਜਾਂਦਾ, ਵਪਾਰ ਲੈਣ ਦਾ ਕੰਮ ਆ।
ਬਸ ਜੀ ਸੇਲ ਕਰਦੀ। ਇਹਦਾ ਸ਼ਾਹੀ ਵੀ ਵੇਖੀ ਜੇ ਆਪਾਂ ਜਿੰਨੀਆਂ ਝੋਟੀਆਂ ਲਿਆਂਦੀਆਂ ਸਾਰੀਆਂ ਚੰਗੀਆਂ, ਜੇ ਆਪਾਂ ਘਰੇ ਰੱਖੀ ਤੇ ਆਪਾਂ ਮਾਲ ਨਾ ਬਾਹਰੋਂ ਲਈਏ, ਜਿੰਨਾ ਮਾਲ ਆਪਾਂ ਨੀਲੀ ਦਾ ਪਾਇਆ
ਬਿਲਕੁਲ ਜੀ ਬਿਲਕੁਲ। ਆ ਦੇਖੋ ਜੀ, ਠੀਕ ਆ।
ਘਰੇ ਤੋਂ ਨਾ ਆਖੀ ਦਾ ਉਹ ਵੀ ਰੱਖ ਲਈਏ, ਉਹ ਵੀ ਰੱਖ ਲਈਏ, ਪਰ ਗਾੜੀ ਨਹੀਂ ਸੂਤਰਾਂ ਦਾ ਮੁੜ ਕੇ।
ਆ ਨਹੀਂ ਬਿਲਕੁਲ ਜੀ, ਨਹੀਂ ਟਿਕਦੇਗੇ। ਗੱਲ ਤਾਂ ਮੁਨਾਫੇ ਦੀ ਆ, ਜਦੋਂ ਕਿਤੇ ਆਕਾਸ਼ ਦੋ ਪੈਸੇ ਮੁਨਾਫਾ ਦਿੰਦਾ ਉਦੋਂ ਆਖੀਦਾ ਵੀ ਸੇਲ ਕਰ ਦਈਏ, ਕੱਲ ਨੂੰ ਹੋਰ ਲਿਆਉਣ ਵਾਲੇ ਬਣਾਂਗੇ।
ਹਾਂਜੀ ਹਾਂਜੀ
ਹੈ ਲਓ ਵੀ ਮੇਰੇ ਭਰਾਵੋ ਕੱਟੀ ਵੇਖੋ।
ਹਾਂਜੀ ਹਾਂਜੀ, ਮਾਲਵਾ ਜੀ ਅਸੀਂ ਭਰ ਕੇ ਫੇਰ ਫੜ ਲਿਆਵਾਂਗੇ।
ਲੈ ਵੀ ਇੱਕ ਵਾਰੀ ਜਰਨੈਲ ਐ ਨੂੰ ਮਾਰਾ ਤੋੜਦੀ ਮੂੰਹ, ਇੱਕ ਵਾਰੀ ਹੋਰ ਤੋੜ ਕੇ ਆ ਵਿਖਾ ਜਾਂਦਾ ਇਹਨੂੰ, ਆ ਵਿਖਾ ਦੇ।
ਇੱਕ ਹੋਰ ਮਾਰੇ ਜਰਨੈਲ ਮਾਰ, ਜਰਨੈਲ ਫੋਨ ਦਿਖਾ ਪਹਿਲਾਂ ਆਈਫੋਨ।
ਆ ਫੇਸ ਵੇਖੋ, ਠੀਕ ਆ ਜੀ। ਆ ਅੱਖਾਂ ਦੋਵੇਂ ਬਿੱਲੀਆਂ, ਕੋਈ ਮੇਰਾ ਵੀਰ ਦੂਰੋਂ ਨੇੜੇ ਆਉਣਾ, ਠੀਕ ਆ ਜੀ।
ਬਿੱਲੀਆਂ ਜੀ ਬਿੱਲੀਆਂ, ਮੈਂ ਨਾ ਕੋਈ ਅੱਖ ਦੀ ਕੋਈ ਗੱਲ ਨਾ ਹੋਊਗੀ।
ਕਿਸੇ ਵੀਰ ਨੇ ਇਹ ਨਾ ਆਖਿਓ ਵੀ ਕੋਈ ਡੋਰੇ ਪੈਂਦੇ ਆ, ਠੀਕ ਆ।
ਟੇਢਾ ਕੱਦ।
ਬਾਕੀ ਵੇਖੋ ਐ ਜੰਮੀ ਪੜੀ ਲਿੱਸੀ ਫਿੱਕੀ ਨਹੀਂ ਹੈਗੀ ਇਹ, ਜਿੰਨੀ ਵੀ ਇਹ ਬਹੁਤ ਸਾਫ਼ ਆ।
ਆ ਨਹੀਂ ਚੰਗੀ ਸੁਥਰੀ ਆ।
ਹਾਂਜੀ
ਬਾਕੀ ਥਣ ਥੁਣ ਤੁਹਾਨੂੰ ਦਿਖਾਤੇ ਆਪਾਂ ਚਾਰੇ ਥਣ ਆ, ਝੋਲੀ ਝਾਲੀ ਚੰਗੀ ਕਰਮ ਵਾਲੀ ਤਿਆਰ ਕਰੂਗੀ। ਹੁਣ ਕੋਈ ਦੋਂਦੀ ਦੋਂਦੀ ਹੋਊਗੀ ਇਸ ਵਕਤ ਨਾ, ਕੋਈ 3 ਕੁ ਸਾਲ, ਕੋਈ 3 ਕੁ ਸਾਲ ਮਿਲਾ ਲੇ ਉਮਰ ਘੱਟੋ ਘੱਟ।
ਹਾਂਜੀ, ਦੋਂਦੀ ਚੌਗੀ ਇੱਥੇ ਕਿਉਂ ਹੋਣੀ ਹੈ। ਹਾਂਜੀ ਹਾਂਜੀ, ਰਾਤੀ ਇਹ ਆਪਾਂ ਤੇ ਵੇਖੀ ਹੋਣੀ ਆ ਤੇ ਰੱਖੀ ਜੀ।
ਅੱਛਾ ਜੀ।
ਬਾਕੀ ਨਾ ਬਹੁਤ ਮਾਂ ਦਾ ਰਿਕਾਰਡ ਚੰਗਾ, ਜਿਹਦੀ ਧੀ ਆ ਉਹਨਾਂ ਘਰ ਮਾਂ ਵੀ ਹੈਗੀ ਇਹਦੀ ਜਿੱਥੋਂ ਆਪਾਂ ਲਈ ਆ।
ਹੂੰ ਹੂੰ ਚਲੋ ਇੱਥੇ ਕੋਈ ਸਾਂਭ ਲੈ ਨਾ ਕਿਤੇ, ਹਾਂ ਕਿਤੇ ਕਰਮਾਂ ਵਾਲੀ ਮੈਨੂੰ ਲੱਗਦਾ ਵੀ
ਬਾਜੀ ਗਾੜੀ ਸੇਵਾ ਦਾ ਜੀ, ਇਹਦਾ ਨੇ ਆਖੀ ਮਾਂ ਦਾ ਰਿਕਾਰਡ ਹੈ ਤੇ ਗਾੜੀ ਆਪਦੇ ਹੱਥ ਵਾਸ ਰਿਕਾਰਡ ਦਾ, ਜੇ ਆਪਾਂ ਨੂੰ ਸਾਂਭਾਂਗੇ ਤਾਂ ਕੀ ਕਰਾਂਗੇ ਬਾਜੀ।
ਵੇਖੋ ਇਹ ਕਾਸ਼ ਇਹ ਕੁਦਰਤੀ ਨੈਚੁਰਲ ਹੀ ਆ ਵੀ ਹੁਣ ਮੰਨ ਲਓ ਵੀ ਕੱਲ ਨੂੰ ਕਿਤੇ ਕਰਮ ਵਾਲੀ ਬਣ ਗਈ, ਕਿਤੇ ਦੋ ਤਿੰਨ ਆਪਦੇ ਵਰਗੀਆਂ ਢਾਲੀਆਂ ਪਾ ਗਈਆਂ, ਮੀਨੀ ਮੀਨੀ ਢਾਲੀ ਪਾ ਗਈ, ਦੋ ਕੱਟੀਆਂ ਦੇ ਗਈ ਤੇ ਵਾਰੇ ਨਿਆਰੇ ਕਿਸੇ ਭਰਾ ਦੇ ਚੰਗਾ।
ਹਾਂਜੀ ਹਾਂਜੀ, ਬਸ ਜੀ, ਮੀਣੀ ਮੀਣੀ ਪਾ ਗਈ ਜੀ, ਬਾਰੇ ਨਿਆਰੇ ਦੇ ਗੱਲ ਹੈਗੀ ਵੀਰ ਜੀ।
ਹਾਂ ਨਹੀਂ ਚੰਗੀ ਆ ਝੋਟੀ, ਚੰਗੀ ਆ।
ਹਾਂਜੀ, ਚੰਗੀ ਹੈ ਜਿੰਨੀ ਵੀ ਆ,
ਮੁੱਲ ਕੀ ਕਰਦਾ?
37 ਦੀ ਹੋ ਗਈ ਜੀ।
ਅੱਛਾ
ਬਾਕੀ ਮਾਨ ਤਾਨ ਕਰ ਦਾਂਗੇ ਕੋਈ ਵੀਰ ਭਰਾ ਫੋਨ ਨਾਲ।
ਠੀਕ ਆ, ਮੰਨ ਲੈ, ਮੰਨ ਤੁਹਾਡੀ ਮੰਨ ਲੈਨੇ ਆ। ਲਓ ਵੀ 37,000 ਦੀ ਵੀਰਾਂ ਦਾ ਵੀ ਹੋ ਗਈ ਆ, ਠੀਕ ਆ।
ਜ਼ਿਆਦਾ ਨਾ ਕਰੀ ਜਾ। ਹਾਂਜੀ, ਇਹ ਸ਼ਾਇਦ ਦੋ ਚਾਰ ਰੱਖੀਆਂ ਨੇ ਕਿੱਲੇ ਦੇ ਬੱਝੀਆਂ ਫੱਬਦੀਆਂ,
ਲੈ ਵੀ ਫੱਬਦੀਆਂ ਤੇ ਅੱਗੇ ਆਪਣੇ ਕੋਲ ਆ ਆ ਗਈ ਬੂਰੀ।
ਇਹ ਵੀ ਇੱਕ ਨਗੀਨਾ ਹੀ ਆ ਤੇ
ਲੈ ਵੀ ਇਹ ਕਾਸ਼ੇ ਦਾ ਕੀ ਵੇਰਵਾ, ਬਣੀ ਬੁਣੀ ਸੌਰੀ ਆ ਕਿ ਅਨਸਰ ਹੀ ਅੱਗੇ ਉਤਰੇ?
ਇਹ ਸ਼ਾਹ ਜੀ ਬਣੀ ਨਹੀਂ, ਐਵੇਂ ਝੂਠ ਮਾਰੀ ਜੀ ਆਪਾਂ, ਮੰਨ ਲਓ ਹੀਟ ਕੱਢੀ ਸੀ ਆਪਾਂ ਨਹੀਂ ਕਰਾਈ ਜੀ, ਨਹੀਂ ਆਪਾਂ ਨਹੀਂ ਲਵਾਈ, ਐਵੇਂ ਆਖੀ ਜੀ ਕਿਉਂ ਪਤਾ ਗੱਲ ਝੂਠ ਮਾਰਨ ਦਾ ਫਾਇਦਾ ਕੋਈ ਨਹੀਂ ਆ।
ਹਾਂ, ਲਵਾਈ ਨਹੀਂ ਆਪਾਂ ਹਨਾ। ਨਹੀਂ ਨਹੀਂ, ਜੇ ਬਣੀ ਸੌਰੀ ਆ ਫੇਰ ਹੀ ਦੱਸ ਗਏ ਹਨਾ।
ਮੈਂ ਤੁਹਾਨੂੰ ਆਦਾ 10 ਦਿਨ ਹੋ ਗਏ, 15 ਦਿਨ ਹੋ ਗਏ ਆ, ਕੋਈ ਵੀਰ ਭਰਾ ਖੜੂਗਾ 2 ਮਹੀਨੇ ਮੂੰਹ ਵੱਲ ਵੇਖੂ ਉਹਦੇ, ਹਨਾ ਜੀ।
ਹਾਂ ਨਾ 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 ਕਾਹਨੂੰ, ਗੱਲ ਸੱਚਾਈ ਦੱਸੀ ਆਪਾਂ ਹਨਾ।
ਜੇ ਅੱਜ ਆਪਾਂ ਸੱਚ ਦੱਸਿਆ ਹੋਊਗਾ ਅਗਲਾ ਉਸ ਨਾਲ ਜਾ ਕੇ ਮੰਨ ਲਓ ਵੀ ਇਲਾਜ ਕਰਾ ਲਊ, ਚਾਹੇ ਵੀ ਮੰਨ ਲਓ ਧਿਆਨ ਰੱਖ ਲਊ ਇਹਦਾ, ਹੈ ਕਿ ਨਹੀਂ, ਸੌ ਨਾਲ ਬਣੂ 2 ਮਹੀਨੇ ਤਾਂ ਪੱਠੇ ਪੜ ਸੁੱਕੇ ਕਿਤੇ।
ਹਾਂ ਬਿਲਕੁਲ ਬਿਲਕੁਲ। ਨਹੀਂ ਜੀ ਨਹੀਂ, ਕੋਈ ਪਾਊਡਰ ਪਾਊਡਰ ਚਾਰ ਕੇ ਹੀਟ ਤੇ ਲਿਆਊਗਾ।
ਹਾਂਜੀ, ਬਾਕੀ ਨੂੰ ਪਾਊਡਰ ਪੂਡਰ ਮਾਰੋ, ਸਾਰੇ ਤਸੱਲੀਆਂ ਕਰਾਈਆਂ, ਆਪਣੇ ਘਰੋਂ ਆਈ ਰਿਸ਼ਤੇਦਾਰਾਂ ਝੋਟੀ ਆਈ ਆ, ਇਲਾਜ ਨੂੰ ਨਹੀਂ ਕੋਈ ਕਮੀ ਹੈਗੀ ਇਹਦੀ, ਸਿਰਫ ਇਹ ਸਾਹਮਣੇ ਹੁਣ ਦਿੱਤੀ ਉਹਨਾਂ ਨੇ।
ਹਾਂ ਆਹ ਠੀਕ ਆ ਜੀ, ਐਨ ਅੰਦਰੋਂ ਬਾਹਰੋਂ ਪੂਰੀ, ਅੰਦਰੋਂ ਸਾਫ ਆ ਪੂਰੀ।
ਹਾਂਜੀ, ਮੈਂ ਨਾ ਇਹ ਪੂਰੀ ਸਾਫ਼ ਹੈ ਝੋਟੀ।
ਠੀਕ ਆ।
ਬਾਕੀ ਤੁਹਾਨੂੰ ਪਤਾ ਆਪਾਂ
ਲੈ ਵੀਰੇ ਖੋਲ ਕੇ ਤੋਰ ਲਾ, ਕੱਦ ਵੱਡਾ ਦੋਸਤੋ ਝੋਟੀ ਦਿਖਾ ਰਹੇ ਆ।
ਮੈਨੇ ਕੱਦ ਪੂਰਾ ਵੱਡਾ ਮੈਂ ਹੀ ਆ ਤੇ
ਅੱਖਾਂ 'ਚ ਜਵਾਬ ਮਾਰਕਿੰਗ ਵੇਖੋਗੇ ਤੁਸੀਂ, ਜਿਵੇਂ ਨੀਲੀ ਦੀ ਆਪਾਂ ਪਸ਼ੂ ਦੇਖਦੇ ਆ, ਚਾਰੇ ਪੈਰ ਧੁੱਪੇ ਆ, ਬਿਲਕੁਲ ਸੂਤ ਤੇ ਨਿਸ਼ਾਨ ਆ, ਕੱਦ ਵੱਡਾ ਆ।
ਤੇ ਇਹ ਜੀ ਹੁਣ ਪਤਾ ਕਰਿਆ ਤਾਂ ਆਪਾਂ ਰੱਖੀ, ਆਪਾਂ ਲਈ ਘਰੇ ਨੂੰ। ਇਹ ਹੁਣ ਹਰ ਵਾਰੀ ਮੰਨ ਲਓ ਆਪਾਂ ਨੀਲੀ ਪਾਈ ਦੀ ਨੀਲੀ ਕਾਲੀ ਵਰਗੀ, ਮੈਂ ਬੂਰੀ ਪਾਲ ਗਏ।
ਨੇ ਬੂਰੀ ਦਾ ਵੀ ਬੜੇ ਭਰਾ ਸ਼ੌਕੀ ਆ।
ਇਹ ਤੇ ਆਪਾਂ ਤੁਹਾਨੂੰ ਪਤਾ ਆਪਾਂ ਜ਼ਿਆਦਾ ਕਰ ਲੈਂਦੇ ਘਰ ਚੰਗੀ, ਮੰਨ ਲਓ ਝੋਟੀ ਮੰਨ ਲਓ ਟਕਾ ਲਈ ਦੀ, ਮੰਨ ਲਓ ਆਪਣੇ ਤੋਂ ਮਾਲ ਹੀ ਹੈਗਾ।
ਆ
ਝੋਟੀ ਜਿੱਦਣ ਬਣ ਗਈ 2 ਮਹੀਨੇ ਤੋਂ ਬਾਅਦ ਆਪਾਂ ਜਾ ਚੱਕ ਕੇ ਝੋਟੀ ਵੇਚਦੇ ਆ। ਤੇ ਚਲੋ ਆਪਾਂ ਕਿਹਾ ਚਲੋ ਕਰਮਾਂ ਵਾਲੀ, ਚਲੋ ਬੂਏ ਦਾਣਾ ਪਾਣੀ ਜਿੱਥੇ ਹੋਊਗਾ।
ਬਿਲਕੁਲ ਬਿਲਕੁਲ ਬਾਬੂ, ਇਹ ਵੀ ਆਪਦੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ। ਬਾਕੀ ਹਾਈਟ ਇਹਦੀ ਪੂਰੀ ਵੱਡੀ ਆ।
ਮੈਂ ਨਾ ਹੀ ਪੂਰਾ ਵੇਖੋ ਕੱਦ ਕਿੱਥੇ ਆਉਂਦਾ ਜੀ, ਆਹ ਵੇਖੋ ਕੱਦ, ਆਹ ਵੇਖੋ ਕੱਦ ਕਿੱਥੇ ਜੀ,
ਥੋੜਾ ਜਿਹਾ ਚਲੋ ਸਾਈਆਂ ਬਾਜੋ ਸੌਣ ਤੇ ਆਈਆਂ, ਉਹ ਗੱਲਬਾਤ ਹੋ ਗਈ ਆ। ਕੋਈ ਭਰਾ ਉੱਤੇ ਰਿਹਾ ਨਹੀਂਗਾ, ਨਹੀਂ ਤੇ ਕਰਮ ਵਾਲੀ ਨੇ ਮੈਨੂੰ ਲੱਗਦਾ ਵੀ ਹੁਣ ਸਾਂ ਨਿੱਤਰੀ ਹੁੰਦੀ, ਬਣੀ ਹੁੰਦੀ ਜਾਂ ਸੂਈ ਹੁੰਦੀ
ਨੱਤਰੀ ਹੁੰਦੀ ਜੀ, ਪਰ ਹੁਣ ਆਪਣੇ ਤੋਂ ਬਾਜੂਗੀ
ਆ। ਠੀਕ ਆ ਜੀ, ਹੁਣ ਬਿਲਕੁਲ ਜੀ ਬਿਲਕੁਲ।
ਤੇ ਪਰ ਜਿਹੜਾ ਗਾਂ ਲੈ ਗਿਆ ਉਹਨੇ ਬਣਾ ਦੇਣੀ ਜੀ। ਬਾਕੀ ਰੁੱਤ ਠੰਡੀ ਆਉਂਦੀ ਇਹਨਾਂ ਦੀ ਹੁਣ
ਬਾਕੀ ਮੇਰਾ ਭਰਾ ਮਾਰ ਲਿਓ ਚਾਰਾ, ਠੀਕ ਆ ਜੀ। ਝੋਟੀ ਇਹ ਵੀ ਚੰਗੀ ਆ, ਵੱਡੇ ਹਾਈਟ ਕੱਦ ਦੇ ਵਿੱਚ ਆ, ਬੂਥੀ ਬਾਥੀ ਸੋਹਣੀ ਆ ਝੋਟੀ ਦੀ ਤੇ ਬੂਰੀ ਕੁੰਡੀ, ਛੋਟਾ ਸਿੰਗ।
ਮਾਲਾ ਕਰਾਂ। ਵੇਖੋ ਜੀ ਬੂਥੀ ਕਿੱਡੀ ਸੋਹਣੀ ਆ, ਕੁੰਡੀ ਕੁੰਡੀ।
ਆ ਦੇਖੋ, ਇਹ ਵਿਖਾਉਣੇ ਆ ਆਪਾਂ ਸਾਰੇ ਵੀਰਾਂ ਨੂੰ ਵਿਖਾਉਣੇ ਆ।
ਆ ਵੇਖੋ ਹੋਣੀ ਕਿੱਡੀ ਝੋਲੀ ਜਾ ਬੰਦੀ ਆ।
ਕਿਸੇ ਵੀਰ ਨੇ ਸੁਨਾਮ ਤੋਂ ਲਾਉਣਾ, ਕਿਸੇ ਨੇ ਸੰਗਰੂਰ ਤੋਂ ਫੋਨ ਲਾਉਣਾ, ਤੇ ਤਸੱਲੀ ਨਾਲ ਵਿਖਾ ਦਈਏ ਝੋਲੀ।
ਹਾਂਜੀ ਹਾਂਜੀ ਹਾਂਜੀ, ਤਸੱਲੀ ਇਹ ਜਾਣਗੇ ਉਧਰ ਬਾਅਦ ਇਹ ਜਾਣਾ ਮਾਲ ਭਰਾ।
ਹਾਂ, ਲੈ ਵੀ ਕਰਾਉਣੇ ਆ ਚੈੱਕ ਤੁਹਾਨੂੰ, ਠੀਕ ਆ। ਠੀਕ ਆ, ਸੋ ਚਾਰੇ ਥਾਣਾ, ਠੀਕ ਆ ਜੀ। ਬਾਕੀ ਥਾਂ ਤੁਹਾਨੂੰ ਬਹੁਤ ਵਧੀਆ ਕੱਢੂਗੀ। ਆਪਣੇ ਦੂਜੇ ਆਕਾਸ਼ 10 ਦਾ ਮੁੱਲ ਵੀਰੇ ਕੀ ਕਰਦੇ ਆ?
44,000 ਦੀ ਜੇ, 44,000 ਦੀ ਜੇ, ਹੁਣ ਛੋੜ ਹੀ ਜੇ ਮਾਰ ਜਿਆਦੀਆਂ।
44,000 ਦੀ। ਲੈ ਵੀ 44,000 ਦੀ ਵੀ ਠੀਕ ਆ। ਲਓ ਵੀ 44,000 ਦੀ ਵੀਰਾਂ ਦੇ ਵੀ ਦੇਵਾਂਗੇ।
ਹਾਂਜੀ,
ਬਾਕੀ ਝੋਟੀ ਵੇਖ ਲਈ ਆ, ਕਿਸੇ ਪਾਸੇ ਨੂੰ ਖੁੰਝੀ।
ਬਾਕੀ ਕੋਈ ਨਹੀਂ ਫੋਨ ਲਾਵੇ ਕੋਈ ਮਾਨਤਾਨ ਕਰਾਂਗੇ।
ਇਹ ਨਹੀਂ ਹੈਗਾ ਵੀ 44,000 ਤੋਂ ਕੋਈ ਥੱਲੇ ਕੋਈ ਰੇਟ ਲਾਵੇ ਤਾਂ ਫੋਨ ਨਾ ਲਾਵੇ। ਫੋਨ ਲਾਓ ਮੇਰਾ ਭਰਾ, ਜਿਹਨੂੰ ਜਿਹਨੂੰ ਜਿੰਨ ਜਿਹਨੂੰ ਵਾਰਾ ਖਾਂਦੀ, ਕਿਉਂਕਿ ਮਾਲ ਮੇਰੇ ਭਰਾ।
ਲਾਓ ਜੀ ਲਾਓ। ਵੇਖੋ ਸ਼ਾਹੀ ਆਪੋ ਆਪਣੀ ਪੋਟ ਦੀ ਵੇਖਣੀ ਆ, ਜਿਹਨੂੰ ਮੰਨ ਲਓ ਜਿਹਨੂੰ ਪਰਖ ਹੀ ਪੈਸੇ ਉਹਨੇ ਲਾਉਣੇ ਆ, ਜਿਹਨੇ ਮੰਨ ਲਓ ਸਾਹਮਣੇ ਹੋਈ।
ਹਾਂ ਬਿਲਕੁਲ ਜੀ, ਉਹਨੇ ਲਾਉਣੇ ਆ। ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਆਕਾਸ਼ਿਆ, ਇਹ ਸੀ ਮਾਲ ਆਪਣੇ ਕੋਲ। ਇਹ ਦੋਸਤੋ 44,000 ਦੀ ਆ।
ਹਾਂਜੀ ਹਾਂਜੀ ਹਾਂਜੀ, 38,000 ਦੀ।
ਇੱਧਰ ਝੋਟੀ 38,000 ਦੀ ਦਿਖਾਤੀ ਆ। ਬਾਕੀ ਇੱਧਰ ਵਹਿੜਾਂ ਦਾ ਮੁੱਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ।
ਹਾਂਜੀ ਹਾਂਜੀ,
ਦੁੱਧ 18 ਕਿਲੋ ਹਾਜ਼ਰ ਆ। ਮੇਰਾ ਭਰਾ ਦੋ ਦੋ ਚਾਰ ਚਾਰ ਟਾਈਮ ਚੋ ਕੇ ਤਸੱਲੀਆਂ ਕਰੋ।
ਮੈਂ ਨਾ
ਲੈ ਵੀ ਆਕਾਸ਼, ਇੱਕ ਨੰਬਰ ਆਪਣੇ ਕਰਦੇ ਸਾਂਝੇ ਵੀਰੇ।
ਨੰਬਰ ਵੀ ਜੀ ਆਪਣਾ 95926 31999।
ਆ ਠੀਕ ਆ ਭਾਜੀ, ਇੱਕੋ ਨੰਬਰ ਲਾ ਦਈਏ ਫਿਰ।
ਹਾਂਜੀ ਹਾਂਜੀ, ਇੱਕੋ ਜੀ ਇੱਕੋ ਬੜਾ ਨੰਬਰ।
ਠੀਕ ਆ ਜੀ, ਤੇ ਜ਼ਿਆਦਾ ਵੀ ਲਾ ਦਈਏ, ਬਾਹਰ ਬੈਠਾ ਕਿਤੇ ਕੋਈ ਨਾ ਫੋਨ ਸੁਣੀ ਚੱਲੇ।
ਹਾਂਜੀ ਹਾਂਜੀ ਹਾਂਜੀ, ਉਹਨੂੰ ਫੋਨ ਲੱਗ ਹੀ ਜਾਣਾ ਜੀ।
ਆਹਾ
ਹਾਂ, ਉਹਨੂੰ ਲੱਗ ਹੀ ਜਾਣਾ ਜੀ।
ਅੱਛਾ, ਚਲੋ ਬਈ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਇਹ ਅੱਜ ਗੱਲਬਾਤ ਸੀ। ਮੇਰੇ ਭਰਾ ਵਿਜ਼ਿਟ ਕਰਕੇ ਕਰ ਲਿਓ ਤਸੱਲੀ, ਮਾਲ ਚੰਗਾ ਆਉਂਦਾ। ਕੱਟੀਆਂ ਝੋਟੀਆਂ niliravi ਦੀਆਂ ਅਕਸਰ ਜਦੋਂ ਆਉਂਦੀਆਂ ਨੇ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਦੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।